ਅੱਜ malke ਪਿੰਡ 'ਚ ਪਹੁੰਚਣ ਦੇ ਕਾਰਨ ਕੀ ਹੈ ਜੀ?
ਇੱਥੋਂ ਦੇ ਸਰਪੰਚ ਸਾਹਿਬ ਸਰਦਾਰ ਜਸਵਿੰਦਰ ਸਿੰਘ ਹੋਰਾਂ ਦੇ ਘਰੇ, ਜਿਹਨੂੰ ਰਾਜਾ ਕਹਿੰਦੇ ਆ, ਉਹਨਾਂ ਦੇ ਘਰੇ ਬੈਠੇ ਆ।
ਜੀ।
ਨਗਰ ਦੇ ਵੀ ਸਾਰੀ ਪੰਚਾਇਤ ਤੋਂ ਇਲਾਵਾ ਨਗਰ ਨਿਵਾਸੀ ਵੱਡੀ ਗਿਣਤੀ ਵਿੱਚ ਹੈ, ਤੋਂ ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਤਾਂ ਮੋਗੇ ਕਿਸੇ ਪ੍ਰੋਗਰਾਮ 'ਤੇ ਗਿਆ ਸੀ, ਤੋਂ ਮੇਰੇ ਦੋਸਤ ਨੇ ਸਰਦਾਰ ਮੱਖਣ ਸਿੰਘ ਬਰਾੜ, ਉਹਨਾਂ ਦਾ ਪਤਾ ਲੱਗਿਆ ਸੀ ਉਹ ਕੁਛ ਬਿਮਾਰ ਚੱਲਦੇ ਆ ਰਹੇ ਆ। ਹੁਣ ਉਹਨਾਂ ਨੂੰ ਵਾਹਿਗੁਰੂ ਨੇ ਮਿਹਰ ਕੀਤੀ ਹੈ, ਤੰਦਰੁਸਤ ਨੇ, ਸਭ ਕੁਝ ਠੀਕ ਹੋ ਗਿਆ। ਨਾਲ ਮੇਰੀਆਂ ਕੁਛ ਜੇ ਮੈਂ ਕਹਾਂ ਯਾਦਾਂ ਵੀ ਜੁੜੀਆਂ। ਜਦੋਂ ਮੈਂ ਇੱਥੇ ਵੀ ਹੁਣ ਆਇਆ ਤਾਂ ਮੈਨੂੰ ਬਜ਼ੁਰਗਾਂ ਨੇ ਯਾਦ ਕਰਾਈ ਹੈ ਬਾਪੂ ਜੀ ਦੀ ਵੀ, ਉਹਨਾਂ ਕਰਕੇ ਹੀ ਹੈ। ਅਤੇ 35 ਕੁ ਸਾਲ ਪਹਿਲਾਂ ਮੇਰੇ ਪਿਤਾ ਜੀ ਇੱਥੋਂ ਲੋਕ ਸਭਾ ਦੀ ਚੋਣ ਲੜੇ ਸੀ, ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ। ਜਿਹੜੇ ਵੀ ਮੈਂ ਫਰੀਦਕੋਟ ਲੋਕ ਸਭਾ ਹਲਕੇ ਦੇ ਪਿੰਡ ਵਿੱਚ ਜਾਂਦਾ, ਚਲੋ ਮੰਤਰੀ ਵੱਖਰੀ ਗੱਲ ਹੈ, ਮੰਤਰੀ ਵੀ ਬਣਿਆ ਤਾਂ ਇਹਨਾਂ ਲੋਕਾਂ ਦੇ ਆਸ਼ੀਰਵਾਦ ਨਾਲ ਅਤੇ ਅਸੀਸਾਂ ਨਾਲ ਆ। ਕੋ ਇਹਨਾਂ ਨੇ ਮੇਰੇ ਪਿਤਾ ਜੀ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਹੋਰਾਂ 'ਤੇ ਬਹੁਤ ਵੱਡੀ ਮਿਹਰ ਕੀਤੀ, ਉਹਨਾਂ ਦਾ ਬਹੁਤ ਮਾਨ ਸਨਮਾਨ ਅੱਜ ਵੀ ਉਹਨਾਂ ਨੂੰ ਜੇ ਮੈਂ ਕਹਾਂ ਇੱਥੇ ਵੜਦਿਆਂ ਹੀ ਯਾਦ ਕੀਤਾ ਗਿਆ। ਤੋ ਇਸ ਲਈ ਇਹਨਾਂ ਪਿੰਡਾਂ ਨਾਲ ਸਾਰਿਆਂ ਨਾਲ ਦਿਲੋਂ ਮੋਹ ਵੀ ਹੈ। ਸਰਪੰਚ ਸਾਹਿਬ ਹੋਰਾਂ ਨੂੰ ਵਧਾਈ ਦੇਣ ਵੀ ਆਇਆ ਅਤੇ ਪਿੰਡ ਵਾਲਿਆਂ ਨਾਲ ਵੀ ਮਿਲਿਆ ਗਿਆ, ਚੰਗਾ ਲੱਗਿਆ, ਸਾਰੇ ਆਪਣੇ ਲੋਕ।
ਜੀ। ਜੀ। ਜੀ ਸਰ, ਜਿਹੜਾ ਅਗਲਾ ਮਾਮਲਾ, ਜਗਜੀਤ ਸਿੰਘ ਡੱਲੇਵਾਲ ਕਾਫੀ ਦਿਨਾਂ ਤੋਂ ਜਿਹੜੇ ਮਰਨ ਵਰਤ ਤੇ ਬੈਠੇ ਨੇ ਖਨੌਰੀ ਬਾਰਡਰ ਦੇ ਉੱਤੇ, ਲਗਾਤਾਰ ਜਿਹੜੇ ਉੱਥੇ ਬੈਠੇ ਜਿਹੜੇ ਕਿਸਾਨਾਂ ਦੀ ਵੀ ਜਿਹੜੀ ਲਗਾਤਾਰ ਮੌਤ ਹੋ ਰਹੀ ਹੈ। ਦੂਸਰੇ ਪਾਸੇ ਅੱਜ ਸੁਨੀਲ ਜਾਖੜ ਜਿਹੜੇ ਕਿ ਸਾਬਕਾ ਪ੍ਰਧਾਨ ਆ ਜੀ ਬੀਜੇਪੀ ਦੇ, ਉਹਨਾਂ ਨੇ ਮੰਗ ਉਠਾਈ ਆ, ਉਹ ਕਹਿੰਦੇ ਵੀ ਸਪੈਸ਼ਲ ਸੈਸ਼ਨ ਬੁਲਾ ਲੈਣਾ ਚਾਹੀਦਾ ਜਗਜੀਤ ਸਿੰਘ ਡੱਲੇਵਾਲ ਕਰਕੇ। ਕਿਵੇਂ ਵੇਖਦੇ ਹੋ ਤੁਸੀਂ ਸਾਰੇ ਮਸਲੇ ਨੂੰ?
ਜਿਹੜੀ ਅਸਲ ਵਿੱਚ ਸਾਰਿਆਂ ਲਈ ਚਿੰਤਾ ਹੀ ਹੈ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਕਿਉਂਕਿ ਆਖਰ ਮਨੁੱਖ ਹੈ, ਕਿੰਨੇ ਕੁ ਦਿਨ ਭੁੱਖਾ ਤੇ ਰਹਿ ਸਕਦਾ। ਬਹੁਤ ਵੱਡੀ ਉਹਨਾਂ ਦਾ ਦ੍ਰਿੜਤਾ ਜਿਹੜੀ ਮੈਂ ਦਾ ਵੀ ਵੱਡੀ ਗੱਲ ਹੈ।
ਜੀ।
ਪਰੰਤੂ ਜਾਖੜ ਸਾਹਿਬ ਹੋਰਾਂ ਨੇ, ਤੁਸੀਂ ਉੱਥੋਂ ਮੈਂ ਸੁਣਿਆ ਉਹਨਾਂ ਨੇ ਇਹ ਕਿਹਾ, ਅਸਲ ਵਿੱਚ ਜਿਹੜੀ ਗੱਲ ਲਈ ਉਹ ਬੈਠੇ ਹੈ ਉਹਦਾ ਕੰਟਰੋਲ ਦਿੱਲੀ ਦੇ ਕੋਲੇ ਹੈ।
ਜੀ। ਜੀ।
ਜਾਖੜ ਸਾਹਿਬ ਵੀ ਉਸ ਪਾਰਟੀ 'ਚ ਪੰਜਾਬ ਦੇ ਪ੍ਰਧਾਨ ਰਹੇ ਹੈ।
ਜੀ।
ਸੈਂਟਰ ਦੀ ਸਰਕਾਰ ਲਈ ਜਦੋਂ ਕਿ ਮੁੱਲ ਸਾਡੇ ਨਿਸ਼ਚਿਤ ਕੀਤੇ ਜਾਂਦੇ ਆ ਸਾਰੀਆਂ ਫਸਲਾਂ ਦੇ, ਉਹਨਾਂ ਨੂੰ ਦਵਾਉਣ 'ਚ, ਉਹਨਾਂ ਨੂੰ ਦੇਣ 'ਚ ਸੈਂਟਰ ਸਰਕਾਰ ਕੋਲ ਕੋਈ ਬਾਹਲੀ ਵੱਡੀ ਔਖੀ ਗੱਲ ਨਹੀਂ, ਕੀਤਾ ਜਾ ਸਕਦਾ, ਦੇ ਸਕਦੇ ਆ।
ਜੀ।
ਔਰ ਜੇ ਹੋਰ ਥਾਈਂ ਵੱਡੇ ਵੱਡੇ ਪੂੰਜੀਪਤੀਆਂ ਨੂੰ ਹਜ਼ਾਰਾਂ ਕਰੋੜਾਂ ਰੁਪਈਆਂ ਦੀ ਸਬਸਿਡੀ ਦਿੰਦੇ ਆ ਤਾਂ ਸਾਡੀ ਪੈਦਾ ਕੀਤੀ ਹੋਈ ਜਿੰਸ ਹੈ ਉਹਨੂੰ ਖਰੀਦ ਸਕਦੇ ਆ। ਉਹ ਉਹਨਾਂ ਦਾ ਸੈਂਟਰ ਗੌਰਮੈਂਟ ਦੀ ਹਮੇਸ਼ਾ ਬਦਨੀਤ ਰਹੀ ਹੈ। ਪਹਿਲਾਂ ਵੀ ਬਹੁਤ ਵੱਡਾ ਮੋਰਚਾ ਲੱਗਿਆ ਸੀ, ਉਹਦੇ 'ਤੇ ਵੀ ਸਮਝ ਲਓ 750, 725 ਤੋਂ ਉੱਪਰ ਜਿਹੜੇ ਕਿਸਾਨ ਭਰਾਵਾਂ ਦੇ ਉੱਥੇ ਜਾਨਾਂ ਚਲੀਆਂ ਗਈਆਂ, ਜਾਨਾਂ ਵਾਰ ਗਏ। ਪੰਜਾਬ ਸਰਕਾਰ ਨੇ ਤਾਂ ਉਹਨਾਂ ਦੇ ਵਾਰਸਾਂ ਨੂੰ, ਵੱਡੀ ਗੱਲ ਤਾਂ ਨਹੀਂ ਕੋਈ ਇਹ, ਕਿਉਂਕਿ ਕਿਸੇ ਦੀ ਵੀ ਜਾਨ ਦਾ ਮੁੱਲ ਤਾਂ ਪਾਇਆ ਨਹੀਂ ਜਾ ਸਕਦਾ, ਪਰ ਫਿਰ ਵੀ ਪਰਿਵਾਰ ਚਲਾਉਣ ਲਈ ਉਹਨਾਂ ਦੇ ਵਾਰਸਾਂ ਨੂੰ ਜਿੰਨੀ ਕੁ ਅਸੀਂ ਕਰ ਸਕਦੇ ਸੀ ਕੋਈ ਨੌਕਰੀ ਵਗੈਰਾ ਦੇਣ ਵਿੱਚ ਪੰਜਾਬ ਸਰਕਾਰ ਨੇ ਦਿਲਚਸਪੀ ਵਿਖਾਈ ਔਰ ਸਾਰਿਆਂ ਨੂੰ ਉਹ ਦੇਣ ਦੇ ਯਤਨ ਕੀਤੇ ਗਏ।
ਜੀ। ਜੇ ਸਰ ਅਗਲੀ ਗੱਲ ਕਰੀਏ ਤਾਂ ਤੁਸੀਂ ਖੇਤੀਬਾੜੀ ਮਹਿਕਮੇ ਨਾਲ ਜੁੜੇ ਹੋ। ਜਦੋਂ DAP ਦਾ ਪਹਿਲਾਂ ਬਹੁਤ ਰੌਲਾ ਪਿਆ ਜੀ, DAP ਜਿਹੜੀ ਨਹੀਂ ਮਿਲੀ ਲੋਕਾਂ ਨੂੰ, ਕਾਲਾ ਬਾਜ਼ਾਰੀ ਫੁੱਲ ਹੋਈ, ਜਿਹੜੀ 1300 1350 ਦੀ ਬੋਰੀ ਸੀ 1650, 2000 ਤੱਕ ਦੀ ਵਿਕ ਗਈ। ਹੁਣ ਯੂਰੀਆ ਦੀ ਇਹ ਪਹਿਲਾਂ ਪ੍ਰਬੰਧ ਕਿਉਂ ਨਹੀਂ ਕੀਤੇ ਜਾਂਦੇ? ਜਦੋਂ ਯੂਰੀਆ ਦੀ ਛਾਟ ਆਉਂਦੀ ਉਸ ਟਾਈਮ ਹੀ ਕਾਹਤੋਂ ਸਰਕਾਰ ਜਿਹੜੇ ਬਿਆਨਬਾਜ਼ੀ ਤੋਂ ਆਉਂਦੀ ਹੈ ਜੀ?
ਅਸਲ ਵਿੱਚ ਹਾਈ ਗੱਲ ਹੈ, ਇੰਪੋਰਟ ਹੋ ਕੇ ਆਉਂਦੀ ਹੈ DAP।
ਜੀ।
ਸੈਂਟਰ ਗੌਰਮੈਂਟ ਹੀ ਉਹਦੇ 'ਤੇ ਉਹ ਸਾਨੂੰ ਅਲਾਟਮੈਂਟ ਕਰਦੀ ਹੈ। ਹਾਲਾਂਕਿ ਅਸੀਂ ਪੈਸੇ ਨਾਲ ਲੈਣੀ ਹੁੰਦੀ ਹੈ, ਮੁਫਤ ਨਹੀਂ ਲੈਣੀ।
ਜੀ।
ਅਤੇ ਡਿਮਾਂਡਾਂ ਅਸੀਂ ਭੇਜਦੇ ਹਾਂ ਪਹਿਲਾਂ ਹੋਰ ਪਾਸੇ ਦੂਜੀਆਂ ਸਟੇਟਾਂ ਨੂੰ ਦੇ ਕੇ ਸਾਨੂੰ ਹਮੇਸ਼ਾ ਪਛੇਤ ਕਰਾਈ ਜਾਂਦੀ ਹੈ। ਅਤੇ ਕਹਿੰਦੇ ਆ ਨਾ ਜਿਵੇਂ ਵੀ ਦੁੱਧ ਦਿੱਤਾ ਵੀ ਜਾਂਦਾ ਅਤੇ ਮੀਂਗਣਾ ਘੋਲ ਕੇ ਬੱਕਰੀ ਵਾਂਗੂ, ਉਹ ਗੱਲ ਸਾਡੇ ਨਾਲ ਹੋ ਰਹੀ ਹੈ। ਸਾਨੂੰ ਦੇ ਵੀ ਦਿੰਦੇ ਆ ਅਤੇ ਸਾਨੂੰ ਲੇਟ ਬਹੁਤ ਕਰ ਦਿੰਦੇ ਆ। ਹਾਲਾਂਕਿ ਅਸੀਂ ਮੁੱਲ ਖਰੀਦਣੀ ਹੁੰਦੀ ਹੈ, ਅਸੀਂ ਕੋਈ ਮੁਫਤ ਉਹਨਾਂ ਤੋਂ ਅਸੀਂ ਖੈਰਾਤ ਨਹੀਂ ਮੰਗ ਰਹੇ। ਪਰ ਪੰਜਾਬ ਨੂੰ ਹਮੇਸ਼ਾ ਫੇਲ ਕਰਨ ਦੇ, ਪੰਜਾਬ ਰੱਜਵੀਂ ਰੋਟੀ ਖਾਂਦਾ ਹੈ, ਪੰਜਾਬ ਮਿਹਨਤੀ ਹੈ, ਪੰਜਾਬ ਦੇ ਲੋਕ ਬਹੁਤ ਮਿਹਨਤੀ ਹੈ। ਉਹ ਗੱਲ ਇਸ ਦੇਸ਼ ਦੀ ਜਿਹੜੀ ਜੇ ਮੈਂ ਕਹਾਂ ਭੁੱਖਮਰੀ ਤੋਂ ਵੀ ਪੰਜਾਬ ਬਚਾਉਂਦਾ, ਇਸ ਦੇਸ਼ ਦੀ ਸੁਰੱਖਿਆ ਵੀ ਪੰਜਾਬ ਦੇ ਜਵਾਨ ਕਿੰਨੇ ਸਾਡੇ ਵਿਚਾਰੇ ਰੋਜ਼ ਹੀ ਘਰਾਂ ਨੂੰ ਸ਼ਹਾਦਤ ਦੇ ਕੇ ਤੁਰੇ ਆਉਂਦੇ ਆ ਉਹਨਾਂ ਦੇ ਸਰੀਰ। ਪਰ ਫਿਰ ਵੀ ਸੈਂਟਰ ਸਰਕਾਰ ਇਹ ਪਤਾ ਨਹੀਂ ਕੀ ਸਮਝਦੀ ਹੈ ਵੀ ਅਸੀਂ ਪੰਜਾਬ ਨੂੰ ਦਬਾ ਕੇ ਰੱਖਣਾ, ਇਹਦੇ ਨਾਲ ਵਿਤਕਰਾ ਕਰਨਾ, ਇਹਦੇ ਨਾਲ ਧੱਕਾ ਕਰਨਾ, ਧੋਖਾ ਕਰਨਾ, ਉਹ ਸਾਡੇ ਨਾਲ ਹੁੰਦਾ ਆਇਆ। ਸਾਡੀ ਤਾਂ GST ਨਹੀਂ ਮੋੜਦੇ।
ਜੀ।
ਸਾਡਾ ਜਿਹੜਾ RDF ਹੈ, ਜਿਹੜਾ ਕਿਸਾਨ ਫਸਲਾਂ ਵੇਚਦੇ, ਅਸੀਂ ਜਿਹੜੀ ਏਜੰਸੀ ਨੂੰ ਦਿੰਦੇ ਹਾਂ, ਉਹਨਾਂ ਤੋਂ ਆੜ੍ਹਤ ਵਾਂਗੂ ਲੈਣਾ ਹੁੰਦਾ, ਉਹ ਪੈਸਾ ਸਾਡਾ 7000 ਕਰੋੜ ਜਮ੍ਹਾਂ ਹੋਇਆ।
ਜੀ।
ਹਾਲਾਂਕਿ ਅਸੀਂ ਸੜਕਾਂ ਦਾ ਜਿਹੜਾ ਸਾਰਾ ਬਜਟ ਬਣਾਇਆ ਸੀ, 2100 ਕਰੋੜ ਰੁਪਈਆ ਬਣਿਆ ਸੀ, ਜਿਹਦੇ ਨਾਲ ਸਾਰੀਆਂ ਸੜਕਾਂ ਜਿਹੜੀਆਂ ਮੰਡੀਕਰਨ ਬੋਰਡ ਦੇ ਹਿੱਸੇ ਆਉਂਦੀਆਂ, ਉਹਨਾਂ ਦਾ ਨਵੀਨੀਕਰਨ, ਨਵੀਆਂ ਬਣਨੀਆਂ, ਉਹਨਾਂ ਦੀ ਰਿਪੇਅਰ ਹੋਣਾ, ਸਾਰਾ ਕੁਛ ਉਹਦੇ ਵਿੱਚ ਆਉਂਦਾ ਸੀ, ਪਰ ਪੈਸੇ ਸਾਰੇ ਉੱਥੇ ਫਸੇ ਰਹਿੰਦੇ ਆ।
ਜੀ ਸਰ, ਦੋ ਲਾਸਟ ਸਵਾਲ ਆ ਜੀ। ਦਿੱਲੀ ਇਲੈਕਸ਼ਨ ਹੋ ਰਿਹਾ ਜੀ, ਕਿਵੇਂ ਦੇਖਦੇ ਹੋ ਤੁਸੀਂ, ਕਿੰਨੀਆਂ ਸੀਟਾਂ ਲੈ ਕੇ ਜਾਓਗੇ?
ਅਸੀਂ ਤਾਂ 70 ਦੀਆਂ 70 'ਤੇ ਹੀ ਰੱਖਦੇ ਹਾਂ ਹੱਥ। ਹੁਣ ਅਗਾਂਹ ਲੋਕਾਂ ਦੀ ਇਹ ਵੀ ਕਿੰਨੀਆਂ ਦਿੰਦੇ ਆ।
ਜੀ।
ਜਿਹੜੀ ਪਾਰਟੀ ਲੜਦੀ ਉਹ ਸਾਰੀਆਂ ਲਈ 100% 'ਤੇ ਸਾਡੇ ਉਮੀਦਵਾਰ ਤੇ 100% ਹੀ ਜਿੱਤਣੀਆਂ ਚਾਹੁੰਦੇ।
ਜੀ ਸਰ, ਜਿਵੇਂ ਤੁਸੀਂ ਇੱਥੇ ਹਲਕੇ 'ਚ ਪਹੁੰਚੇ ਹੋ, ਜਿਹੜਾ ਆਪਾਂ ਵੀ ਤੁਸੀਂ ਵੇਖਿਆ ਵੀ ਪਹਿਲੇ ਦੌਰਾ ਹੀ ਲੱਗਦਾ ਹਲਕੇ ਦੇ ਵਿੱਚ ਤੁਹਾਡਾ, ਲੋਕਾਂ ਨੇ ਤੁਹਾਨੂੰ ਬੜਾ ਮਾਣ ਸਤਿਕਾਰ ਦਿੱਤਾ, ਤੁਹਾਡੇ ਫਾਦਰ ਸਾਹਿਬ ਨੂੰ ਯਾਦ ਕੀਤਾ, ਸੰਦੇਸ਼ ਇਹਨਾਂ ਲੋਕਾਂ ਨੂੰ ਕੀ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਸੰਦੇਸ਼ ਦੇਣ ਦੇ ਕਾਬਲ ਨਹੀਂ, ਮੈਂ ਤਾਂ ਇਹਨਾਂ ਦਾ ਸਦਾ ਸਦਾ ਲਈ ਧੰਨਵਾਦੀ ਆ, ਰਿਣੀ ਆ। ਇਹਨਾਂ ਦੀਆਂ ਅਸੀਸਾਂ, ਆਸ਼ੀਰਵਾਦ, ਅਰਦਾਸਾਂ ਦੇ ਸਦਕਾ ਹੀ ਸਾਡੇ ਪਰਿਵਾਰ 'ਤੇ ਬਹੁਤ ਵੱਡੀ ਮਿਹਰ ਰਹੀ ਹੈ, ਜਾਂ ਮੈਂ ਕਹਾਂ ਮੇਰੇ ਪਿਤਾ ਜੀ ਦਾ ਨਾਂ, ਉਹਨਾਂ ਦਾ ਮਾਨ ਸਨਮਾਨ ਦੁਨੀਆ 'ਚ ਜੇ ਚੱਲਦਾ ਤਾਂ ਇਹਨਾਂ ਲੋਕਾਂ ਦੀ ਮਿਹਰ ਸਦਕਾ ਹੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਸੀ gurmeetsinghkhuddian, ਜਿਹੜੇ ਕਿ ਖੇਤੀਬਾੜੀ ਮੰਤਰੀ ਪੰਜਾਬ ਨੇ।